ਲਓ ਜੀ, ਜਿਹੜੀਆਂ ਮਾਵਾਂ ਆਪਣੇ ਬੱਚਿਆਂ ਦੇ ਛੋਟੀ ਉਮਰ ਦੇ ਵਿੱਚ ਮੋਟਰਸਾਈਕਲ ਚਲਾਉਣ ਤੇ ਗੱਡੀ ਚਲਾਉਣ ਦੇ ਉੱਤੇ ਖੁਸ਼ ਹੁੰਦੀਆਂ ਨੇ, ਤਾਂ ਹੁਣ ਹੋ ਜਾਓ ਸਾਵਧਾਨ। ਦੇਖਿਓ ਕਿਤੇ ਬੱਚਿਆਂ ਦੇ ਚਾਅ ਚਾਅ ਦੇ ਵਿੱਚ ਤੁਸੀਂ ਆਪਣਾ ਝੁੱਗਾ ਚੌੜ ਨਾ ਕਰਵਾ ਲਿਓ, ਕਿਉਂਕਿ ਹੁਣ ਜਿਹੜੇ ਨਵੇਂ ਨਿਯਮ ਲਾਗੂ ਹੋਏ ਨੇ ਉਸ ਦੇ ਵਿੱਚ ਬੱਚਿਆਂ ਨੂੰ ਤਾਂ ਪਤਾ ਨਹੀਂ ਕੁਝ ਕਹਿਣਗੇ ਕਿ ਨਹੀਂ, ਪਰ ਮਾਪੇ ਜ਼ਰੂਰ ਟੰਗੇ ਜਾਣਗੇ। ਦੇਖਿਓ ਕਿਤੇ ਘਰ ਦੀਆਂ ਰੋਟੀਆਂ ਛੱਡ ਕੇ ਤੁਹਾਨੂੰ ਜੇਲ੍ਹ ਦੀਆਂ ਰੋਟੀਆਂ ਨਾ ਖਾਣੀਆਂ ਪੈ ਜਾਣ। ਜਿਹੜੀ ਦਿਹਾੜੀ ਦੱਪਾ ਕਰਕੇ ਚਾਰ ਪੈਸੇ ਤੁਸੀਂ ਜੋੜਦੇ ਹੋ, ਉਹ ਜੋੜੇ ਹੋਏ ਪੈਸੇ ਤੁਹਾਡੇ ਥਾਣੇ ਕਚਹਿਰੀਆਂ ਦੇ ਵਿੱਚ ਨਾ ਲੱਗ ਜਾਣ, ਕਿਉਂਕਿ ਨਵੇਂ ਕਾਨੂੰਨ ਦੇ ਮੁਤਾਬਿਕ ਹੁਣ ਜੇਕਰ 31 ਜੁਲਾਈ ਤੱਕ ਕੋਈ ਵੀ ਬੱਚਾ 31 ਜੁਲਾਈ ਤੋਂ ਬਾਅਦ ਜਿਸ ਦੀ ਉਮਰ 18 ਸਾਲ ਤੋਂ ਘੱਟ ਹੈ, ਜੇਕਰ ਉਹ ਦੋ ਪਹੀਆ ਵਾਹਨ ਮੋਟਰਸਾਈਕਲ ਦੇ ਉੱਤੇ ਜਾਂ ਸਕੂਟੀ ਦੇ ਉੱਤੇ ਸਵਾਰ ਹੁੰਦਾ ਹੈ ਜਾਂ ਫਿਰ ਚਾਰ ਪਹੀਏ ਵਾਹਨ ਚਲਾਉਂਦਾ, ਤਾਂ ਉਸ ਦਾ ਤਾਂ ਪਤਾ ਨਹੀਂ, ਪਰ ਉਸਦੇ ਮਾਪਿਆਂ ਦੇ ਉੱਤੇ ਵੱਡਾ ਐਕਸ਼ਨ ਹੋਵੇਗਾ। ਹੁਣ ਉਸਦੇ ਮਾਪਿਆਂ ਨੂੰ 3 ਸਾਲ ਦੀ ਸਜ਼ਾ ਤੇ 25,000 ਰੁਪਏ ਦਾ ਜੁਰਮਾਨਾ ਕੀਤਾ ਜਾਵੇਗਾ। ਨਵਾਂ ਕਾਨੂੰਨ ਜਿਹੜਾ ਕਿ ਉਹ ਲਾਗੂ ਹੋਣ ਜਾ ਰਿਹਾ ਹੈ। ਤੇ ਦੂਜੇ ਪਾਸੇ ਹੁਣ ਉਹ ਲੋਕ ਵੀ ਸਾਵਧਾਨ ਹੋ ਜਾਣ ਜਿਹੜੇ ਲੋਕ ਆਪਣਾ ਮੋਟਰਸਾਈਕਲ ਜਾਂ ਆਪਣਾ ਕੋਈ ਵੀ ਚਾਰ ਪਹੀਆ ਵਾਹਨ ਕਿਸੇ ਨੂੰ ਅਸੀਂ ਦੇ ਦਿੰਦੇ ਆ ਵੀ ਚੱਲ ਭਾਈ ਤੂੰ ਲੈ ਜਾ, ਕੋਈ ਗੱਲ ਨਹੀਂ। ਹੁਣ ਉਹ ਵੀ ਸਾਵਧਾਨ ਹੋ ਜਾਣ, ਇਹ ਨਾ ਹੋਵੇ ਕਿ ਕਿਸੇ ਦੀ ਆਈ ਤੁਹਾਨੂੰ ਭੁਗਤਣੀ ਪੈ ਜਾਵੇ। ਜੇਕਰ ਤੁਸੀਂ ਵੀ ਕਿਸੇ ਨਾਬਾਲਗ ਨੂੰ ਆਪਣਾ ਵਾਹਨ ਦਿੰਦੇ ਹੋ ਤਾਂ ਬੱਚੇ ਨੂੰ ਨਹੀਂ, ਬਲਕਿ ਜਿਹੜਾ ਉਸ ਵਾਹਨ ਦਾ ਮਾਲਕ ਹੋਵੇਗਾ, ਮੋਟਰਸਾਈਕਲ ਦਾ ਜਾਂ ਕਾਰ ਦਾ ਮਾਲਕ ਹੋਵੇਗਾ, ਉਸ ਦੇ ਖਿਲਾਫ ਇਹ ਕਾਰਵਾਈ ਕੀਤੀ ਜਾਵੇਗੀ। ਹੁਣ ਆਪਣਾ ਸੋਚ ਸਮਝ ਕੇ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਗੱਡੀਆਂ ਦਾ ਧਿਆਨ ਨਾਲ ਦਿਓ, ਇਹ ਨਾ ਹੋਵੇ ਕਿ ਕਿਤੇ ਤੁਸੀਂ ਇੱਕ ਪਾਸੇ ਤਾਂ ਲੋਕਾਂ ਨੂੰ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਅਸੀਂ ਬੜੀਆਂ ਤਾਰੀਫਾਂ ਕਰਦੇ ਹਾਂ ਜਦੋਂ ਕੋਈ ਸਾਡੇ ਘਰ ਰਿਸ਼ਤੇਦਾਰ ਆ ਜਾਂਦਾ ਵੀ ਸਾਡਾ ਤਾਂ ਜਵਾਕ ਆ ਜਿਹੜਾ ਉਹ ਮੋਟਰਸਾਈਕਲ ਚਲਾ ਲੈਂਦਾ, ਸਕੂਟਰੀ ਚਲਾ ਲੈਂਦਾ, ਮੈਨੂੰ ਵੀ ਬਿਠਾ ਕੇ ਲੈ ਜਾਂਦਾ, ਰਿਸ਼ਤੇਦਾਰਾਂ ਨੂੰ ਵੀ ਬਿਠਾ ਕੇ ਲਿਆਉਂਦਾ, ਗੱਡੀ ਵੀ ਚਲਾ ਲੈਂਦਾ, ਹਾਲਾਂਕਿ ਉਮਰ ਉਹਦੀ 16-17 ਸਾਲ ਆ। ਆਪਣੇ ਜਾਨ ਦੇ ਵਿੱਚ ਉਹਨਾਂ ਦੇ ਵੱਲੋਂ ਪੂਰੀਆਂ ਫਰੋਟੀਆਂ ਮਾਰੀਆਂ ਜਾਂਦੀਆਂ ਨੇ, ਪੂਰਾ ਇਹ ਦਿਖਾਇਆ ਜਾਂਦਾ ਵੀ ਲੈ ਵੀ ਸਾਡਾ ਬੱਚਾ ਤਾਂ ਬਹੁਤ ਕਾਬਿਲ ਹੈ। ਪਰ ਹੁਣ ਤੱਕ ਜਿਹੜੇ ਆਪਣੇ ਬੱਚਿਆਂ ਦੇ ਤੁਸੀਂ ਨੰਬਰ ਰਿਸ਼ਤੇਦਾਰਾਂ ਤੇ ਹੋਰਾਂ ਦੇ ਸਾਹਮਣੇ ਬਣਾਉਣੇ ਸੀ ਉਹ ਬਣਾ ਲਏ, ਪਰ ਹੁਣ ਨਾ ਕਿਤੇ ਇਹ ਹੋਵੇ ਕਿਤੇ ਨੰਬਰ ਬਣਾਉਣ ਬਣਾਉਣ ਦੇ ਚੱਕਰਾਂ ਦੇ ਵਿੱਚ ਕਿਤੇ ਤੁਹਾਨੂੰ ਜੇਲ੍ਹ ਦੀ ਹਵਾ ਖਾਣੀ ਪੈ ਜਾਵੇ। ਤਾਂ ਅੱਜ ਜਿਹੜਾ ਦੇਖਿਆ ਜਾ ਰਿਹਾ ਕਿ ਹੁਣ ਪੁਲਿਸ ਵੀ ਕਾਫੀ ਸਖਤ ਹੋ ਗਈ ਹੈ, ਤਾਂ ਹੁਣ 31 ਜੁਲਾਈ ਤੋਂ ਬਾਅਦ ਜਿਹੜੇ ਬੱਚੇ ਨਾਬਾਲਗ ਨੇ ਸਕੂਲਾਂ ਦੇ ਵਿੱਚ ਮੋਟਰਸਾਈਕਲ ਗੱਡੀਆਂ ਲੈ ਕੇ ਜਾਂਦੇ ਨੇ, ਤਾਂ ਹੁਣ ਉਹ ਇਹਨਾਂ ਮੋਟਰਸਾਈਕਲ ਗੱਡੀਆਂ ਦੇ ਉੱਤੇ ਕੱਪੜਾ ਪਾ ਕੇ ਰੱਖਦੇ ਨੇ। ਸਾਈਕਲ ਤੇ ਜਾਣਾ, ਸਕੂਲ ਜਾਓ, ਕਿਤੇ ਵੀ ਜਾਣਾ, ਪਰ ਹੁਣ ਤੁਸੀਂ 18 ਸਾਲ ਤੋਂ ਘੱਟ ਦਾ ਕੋਈ ਵੀ ਬੱਚਾ ਮੋਟਰਸਾਈਕਲ ਗੱਡੀ ਨਹੀਂ ਚਲਾਊਗਾ। ਜੇਕਰ ਚਲਾਊਗਾ ਤਾਂ ਸਿੱਧੇ ਉਹਨਾਂ ਦੇ ਮਾਪਿਆਂ ਨੂੰ ਸਜ਼ਾ ਹੋਵੇਗੀ, 3 ਸਾਲ ਦੀ ਸਜ਼ਾ ਤੇ ਨਾਲ 25,000 ਰੁਪਏ ਜੁਰਮਾਨਾ ਹੋਵੇਗਾ।
ਖੈਰ, ਇਹ ਕਾਨੂੰਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਵਧੀਆ ਕਾਨੂੰਨ ਮੰਨਿਆ ਜਾ ਰਿਹਾ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਬਾਜ਼ਾਰਾਂ ਦੇ ਵਿੱਚ ਛੋਟੀ ਛੋਟੀ ਉਮਰ ਦੇ ਬੱਚੇ ਜਿਨ੍ਹਾਂ ਦੇ ਮੋਟਰਸਾਈਕਲ ਦੇ ਪੈਰ ਤੱਕ ਥੱਲੇ ਨਹੀਂ ਲੱਗਦੇ, ਉਹ ਵੀ ਮੋਟਰਸਾਈਕਲ ਦੱਬੀ ਫਿਰਦੇ ਨੇ, ਜੋ ਕਿ ਕਿਸੇ ਵੱਡੇ ਹਾਦਸੇ ਦਾ ਕਾਰਨ ਬਣਦੀਆਂ ਨੇ, ਆਪਣੀ ਜਾਨ ਵੀ ਜ਼ੋਖਮ ਦੇ ਵਿੱਚ ਪਾਉਂਦੇ ਨੇ ਤੇ ਸਾਹਮਣੇ ਵਾਲੇ ਜਿਹਦੇ ਨਾਲ ਮੋਟਰਸਾਈਕਲ ਦੀ ਟੱਕਰ ਹੁੰਦੀ ਆ, ਉਸ ਦਾ ਵੀ ਨੁਕਸਾਨ ਹੁੰਦਾ। ਸੋ ਜਾਨੀ ਨੁਕਸਾਨ ਵੀ ਕਾਫੀ ਜਿਹੜੇ ਕਿ ਹੁੰਦੇ ਨੇ। ਇਸ ਦੇ ਚੱਲਦੇ ਇਹ ਕਾਨੂੰਨ ਬਹੁਤ ਹੀ ਫਾਇਦੇਮੰਦ ਮੰਨਿਆ ਜਾਵੇਗਾ। ਅਕਸਰ ਹੀ ਦੇਖਦੇ ਹਾਂ ਕਿ ਛੋਟੀ ਮੋਟੀ ਚੀਜ਼ ਲੈਣ ਦੇ ਵਾਸਤੇ ਵੀ ਬੱਚਿਆਂ ਨੂੰ ਮੋਟਰਸਾਈਕਲ ਦੇ ਕੇ ਬਾਜ਼ਾਰਾਂ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ, ਤਾਂ ਉੱਥੇ ਜਾ ਕੇ ਦੇਖਿਆ ਜਾਂਦਾ ਕਿ ਇਹਨਾਂ ਬੱਚਿਆਂ ਦੇ ਪੈਰ ਨਹੀਂ ਲੱਗਦੇ, ਦੂਜੇ ਪਾਸੇ ਕਿਸੇ ਚੀਜ਼ ਦਾ ਸਹਾਰਾ ਲੈ ਕੇ ਤਾਂ ਇਹ ਮੋਟਰਸਾਈਕਲ ਦੇ ਉੱਤੇ ਚੜ੍ਹਦੇ ਨੇ, ਗੇਅਰ ਪਾ ਕੇ ਭਜਾਉਂਦੇ ਫਿਰੀ ਜਾਂਦੇ ਨੇ, ਜਿਹੜਾ ਕਿ ਨੁਕਸਾਨ ਦਾ ਕਾਰਨ ਬਣਦਾ। ਪਰ ਹੁਣ ਮਾਪੇ ਆਪਣੇ ਜਵਾਕਾਂ ਨੂੰ, ਆਪਣੇ ਨਿਆਣਿਆਂ ਨੂੰ ਮੋਟਰਸਾਈਕਲ ਤਾਂ ਕੋਈ ਵੀ ਵਾਹਨ ਦੇਣ ਤੋਂ ਪਹਿਲਾਂ ਸੋਚ ਲਿਓ ਕਿ ਤੁਸੀਂ ਜੇਲ੍ਹ ਦੇ ਵਿੱਚ ਕਿਸ ਤਰੀਕੇ ਦੇ ਨਾਲ ਰਹੋਗੇ। ਦੂਜੇ ਪਾਸੇ ਉਹ ਵੀ ਲੋਕ ਸੁਚੇਤ ਹੋ ਜਾਣ ਜਿਹੜੇ ਕਿ ਮੰਗਵਾ ਸਕੂਟਰ ਮੋਟਰਸਾਈਕਲ ਮੰਗਣ ਆਉਂਦੇ ਨੇ ਤਾਂ ਆਪਾਂ ਝੱਟ ਉਹਨਾਂ ਨੂੰ ਮੋਟਰਸਾਈਕਲ ਜਾਂ ਕਾਰ ਆਪਣੀ ਦੇ ਦਿੰਦੇ ਹਾਂ। ਪਰ ਹੁਣ ਸਾਵਧਾਨ ਰਹੋ, ਕਿਉਂਕਿ 18 ਸਾਲ ਤੋਂ ਘੱਟ ਦੀ ਉਮਰ ਦੇ ਬੱਚੇ ਨੂੰ ਜੇਕਰ ਕੋਈ ਆਪਣਾ ਮੋਟਰਸਾਈਕਲ ਜਾਂ ਕੋਈ ਵੀ ਵਾਹਨ ਦਿੰਦਾ ਤਾਂ ਕਾਰਵਾਈ ਬੱਚੇ ਤੇ ਨਹੀਂ, ਸਗੋਂ ਉਸ ਵਾਹਨ ਦੇ ਮਾਲਕ ਦੇ ਖਿਲਾਫ ਹੋਵੇਗੀ। ਤੁਹਾਡੇ ਇਸ ਕਾਨੂੰਨ ਨੂੰ ਲੈ ਕੇ ਕੀ ਰਾਏ ਆ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਨਵਾਂ ਕਾਨੂੰਨ ਕਿਸ ਤਰੀਕੇ ਦਾ ਲੱਗਿਆ, ਕੀ ਲੱਗਦਾ ਕਿ ਇਸ ਕਾਨੂੰਨ ਦੇ ਲਾਗੂ ਹੋਣ ਦੇ ਨਾਲ ਜਿਹੜੇ ਹਾਦਸੇ ਹੁੰਦੇ ਨੇ ਉਹਨਾਂ ਤੋਂ ਬਚਾਅ ਹੋਵੇਗਾ। Bureau report, Chankata news.